ਹੁਣ ਬੋਲੋ ਖੜ੍ਹ ਜਾਓ। ਲਓ ਸਰ, ਲਓ ਵੀਰੇ ਦੋਸਤੋ, ਉਹਨਾਂ ਦਾ ਜੀ ਆਇਆਂ ਨੂੰ ਆਖਦੇ ਆ ਜੀ ਆਪਾਂ ਦਾਸਤਾਨ ਸ਼ਹਾਦਤ ਜਿੱਥੇ ਕਿ ਬੱਚਿਆਂ ਨੂੰ।
ਕੈਮਰਾ ਲਾਉਣ ਦਾ ਵਧੀਆ।
ਹਾਂ,
ਬਹੁਤ ਵਧੀਆ ਟਾਈਮ ਆ।
ਕੀ ਕਹਿ ਰਹੇ ਹੋ?
ਆ ਕੈਮਰਾ ਤਾਂ ਵਧੀਆ ਹੀ ਸਿਸਟਮ ਆ।
ਬੋਲੋ ਹੁਣ।
ਕੈਮਰਾ।
ਤੂੰ ਦੱਸ ਕੀ ਕਹਿਣਾ ਚਾਹੇਗਾ? ਬੋਲੋ ਬੋਲੋ, ਕਿਵੇਂ ਲੱਗਿਆ
ਬਹੁਤ ਵਧੀਆ।
ਯਾਤਰਾ? ਕਿਵੇਂ ਲੱਗੀ ਯਾਤਰਾ ਅੱਜ ਦੀ?
ਬਹੁਤ ਵਧੀਆ ਲੱਗਿਆ।
ਹੈਂ?
ਬਹੁਤ ਵਧੀਆ।
ਹੁਣ ਆਪਾਂ ਹੁਣ ਆਪਾਂ ਹੁਣ ਆਪਾਂ ਹੁਣ ਆਪਾਂ ਕਿੱਥੇ ਆਏ ਆ?
ਚਮਕੌਰ ਸਾਹਿਬ।
ਕੀ ਲਿਖਿਆ ਉੱਪਰ? ਕੀ ਲਿਖਿਆ ਆ?
ਜੀ ਆਇਆਂ ਨੂੰ।
ਇੱਧਰ ਕੀ ਲਿਖਿਆ ਆ? ਦੁਬਾਰਾ ਬੋਲ ਕੇ ਦੱਸੋ। ਹਾਂ, ਰੁਕ ਜਾਓ, ਹੁਣ ਆਪਾਂ ਕੈਂਟਰੀ ਕਾਊਂਟਰ ਰੁਕਾਂਗੇ ਆਪਾਂ ਤੇ ਫਿਰ ਆਪਾਂ ਮਿਲਾਂਗੇ, ਚੱਲਾਂਗੇ ਅੰਦਰ, ਠੀਕ ਆ?
ਓਕੇ।
ਹਾਂ ਹਾਂ, ਆਰਾਮ ਨਾਲ ਪਿੱਛੇ ਖੜੋ ਸਾਰੇ ਜਾਣੇ, ਪਿੱਛੇ ਪਿੱਛੇ ਖੜ ਜਾਓ। ਹਾਂ, ਲਓ ਜੀ, ਆਪਾਂ ਦਾਸਤਾਨ ਸ਼ਹਾਦਤ ਆਪਾਂ ਪਹੁੰਚ ਚੁੱਕੇ ਹਾਂ ਜੀ ਤੇ ਮਿਲਾਵਾਂਗੇ ਆਪਾਂ ਸਾਰੇ ਬੱਚਿਆਂ ਨੂੰ, ਦਿਖਾਵਾਂਗੇ ਜੀ ਸਾਡੇ ਸਿੱਖ ਇਤਿਹਾਸ ਦੀਆਂ ਮਿਸਾਲ, ਜਿਹੜਾ ਖਜ਼ਾਨਾ ਸਾਡਾ ਇਤਿਹਾਸ ਜਿਹੜਾ ਬੱਚਿਆਂ ਨੂੰ ਜਾਗਰੂਕ ਕਰਾਵਾਂਗੇ। ਦੇਖ ਸਕਦੇ ਹੋ।
ਸਾਡੇ ਪਿੱਛੇ ਆਓ।
ਤੇ ਇੱਧਰ ਤੁਸੀਂ ਦੇਖੋ ਜੀ, ਸਾਡੇ ਟੀਚਰ ਸਾਹਿਬਾਨ ਜਿਹੜੇ ਕਿ ਬੱਚਿਆਂ ਨੂੰ ਲੈ ਕੇ ਆਏ ਆ, ਬੜੇ ਰਿਸਪੈਕਟਡ।
ਮੈਂ ਵੀ ਪਹਿਲੀ ਵਾਰ ਆਈ ਹਾਂ।
ਤੁਹਾਡਾ ਜਿਹੜਾ ਅੱਜ ਦਾ ਜਿਹੜਾ ਐਕਸਪੀਰੀਅੰਸ ਮੈਮ ਕਿੱਦਾਂ ਰਿਹਾ ਬੱਚਿਆਂ ਨੂੰ ਲੈ ਕੇ ਆਉਣ ਦਾ?
ਬਹੁਤ ਵਧੀਆ ਲੱਗਿਆ ਵਾ। ਬੱਚਿਆਂ ਨੂੰ ਸਰਕਾਰ ਨੂੰ ਚਾਹੀਦਾ ਵਾ ਵੀ ਸਾਲ ਵਿੱਚ ਇੱਕ ਦੋ ਟ੍ਰਿਪ ਦੇਣੇ ਚਾਹੀਦੇ ਆ।
ਓਕੇ ਓਕੇ
ਬੱਚੇ ਨਾਲੇ ਵਧੀਆ ਉਹਨਾਂ ਨੂੰ ਨੌਲੇਜ ਹੁੰਦੀ ਆ, ਨਾਲੇ ਆਪਦੇ ਇਤਿਹਾਸ ਬਾਰੇ ਪਤਾ ਲੱਗਦਾ।
ਹੂੰ ਹੂੰ Okay, thank you, thank you ਜੀ।
ਕਰਨਾ ਚਾਹੀਦਾ।
Thank you, thank you ma'am. ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ ਜੀ ਬੱਚਿਆਂ ਨੂੰ ਲੈ ਕੇ ਆਉਣ ਦਾ ਇੱਥੇ?
ਇਸ ਜਿਹੇ ਉਪਰਾਲੇ ਕਰਦੇ ਰਹਿਣੇ ਚਾਹੀਦੇ ਆ। ਇਹ ਤਾਂ ਚਲੋ ਆਪਣੇ ਪਿੰਡ ਦੇ ਵਿੱਚੋਂ ਕਿਸੇ ਐਨ ਆਰ ਆਈ ਵੀਰ ਨੇ ਕੁਲਦੀਪ ਵੀਰ ਜੀ ਦੇ ਥਰੂ ਹੈ ਨਾ ਵਧੀਆ ਉਪਰਾਲਾ ਕੀਤਾ ਵਾ।
ਹਾਂਜੀ ਹਾਂਜੀ
ਪਰ ਸਾਨੂੰ ਵੀ ਜਿਵੇਂ ਪਹਿਲਾਂ ਗ੍ਰਾਂਟਾਂ ਆਉਂਦੀਆਂ ਹੁੰਦੀਆਂ ਸੀ, ਦੋ ਹਜ਼ਾਰ ਗਿਆਰਾਂ ਬਾਰਾਂ ਸੰਨ ਦੇ ਵਿੱਚ ਆਈਆਂ ਸੀ, ਉਦੋਂ ਵੀ ਅਸੀਂ ਬੱਚਿਆਂ ਨੂੰ ਲੈ ਕੇ ਗਏ ਸੀਗੇ, ਠੀਕ ਹੈ।
ਹਾਂਜੀ।
ਤੇ ਇਸ ਵਾਰ ਦੂਸਰੀ ਵਾਰ ਪਰ ਸ- ਸਰਕਾਰ ਦੇ ਸਹਿਯੋਗ ਤੋਂ ਬਿਨਾਂ ਪਿੰਡ ਦੇ ਐਨ ਆਰ ਵੀਰਾਂ ਦੀ ਸਹਾਇਤਾ ਨਾਲ ਅਸੀਂ ਲੈ ਕੇ ਆਏ ਹਾਂ ਤੇ ਇੱਕ ਬਹੁਤ ਵਧੀਆ ਉਪਰਾਲਾ ਤੇ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ, ਠੀਕ ਆ ਜੀ। ਸਾਨੂੰ ਵੀ ਬਹੁਤ ਖੁਸ਼ੀ ਹੋਈ ਵੀ ਗਰੀਬ ਘਰਾਂ ਦੇ ਬੱਚੇ ਅੱਜ ਬਹੁਤ ਵਧੀਆ ਚੀਜ਼ ਇੱਕ ਦੇਖਣ ਆਏ ਆ, ਜੋ ਸਿੱਖ ਇਤਿਹਾਸ ਆ ਉਹਦੇ ਬਾਰੇ ਜਾਣਨਗੇ ਜੀ।
ਹੂੰ ਬਿਲਕੁਲ ਧੰਨਵਾਦ ਧੰਨ ਧੰਨ ਧੰਨਵਾਦ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ। ਧੰਨਵਾਦ।
ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਵਨ ਟੂ ਵਨ ਸਾਰਿਆਂ ਦੇ ਵਿਊ ਲਵਾਂਗੇ ਜੀ।
ਮੈਮ, ਤੁਹਾਡਾ ਐਕਸਪੀਰੀਅੰਸ ਹੁਣ ਤੱਕ ਦਾ, ਸਵੇਰ ਤੋਂ ਲੈ ਕੇ ਹੁਣ ਤੱਕ ਦਾ ਕਿਵੇਂ ਰਿਹਾ ਜੀ?
ਹਾਂਜੀ, ਬਹੁਤ ਵਧੀਆ ਰਿਹਾ।
ਬੱਚਿਆਂ ਨੂੰ ਲੈ ਕੇ ਆਏ ਹੋ, ਸਿੱਖ ਇਤਿਹਾਸ ਬਾਰੇ ਜਾਣੂ ਕਰਾਇਆ ਜਾ ਰਿਹਾ, ਇਹ ਜਿਹੜਾ ਉਪਰਾਲਾ ਕੀਤਾ ਗਿਆ ਐਨ ਆਰ I ਭਰਾਵਾਂ ਵੱਲੋਂ, ਕਿਵੇਂ ਉਹਨਾਂ ਨੂੰ ਦੋ ਸ਼ਬਦ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂ। ਹਾਂਜੀ, ਅਸੀਂ ਕਹਿਣਾ ਚਾਹੁੰਦੇ ਹਾਂ ਵੀ ਹਰੇਕ ਸਾਲ ਉਹ ਸਾਡੀ ਹੈਲਪ ਕਰਨ ਇਸੇ ਤਰ੍ਹਾਂ ਹੀ, ਤਾਂ ਕਿ ਅਸੀਂ ਬੱਚਿਆਂ ਨੂੰ ਅੱਗੇ ਤੋਂ ਵੀ ਨਵੇਂ ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕਰੀਏ।
Thank you, thank you ਜੀ। ਤੁਸੀਂ ਦੇਖ ਸਕਦੇ ਹੋ ਜੀ, ਹੁਣ ਐਂਟਰੀ ਕਾਊਂਟਰ 'ਤੇ ਅਸੀਂ ਖੜ੍ਹੇ ਹਾਂ ਅਤੇ ਬੱਚਿਆਂ ਦੀ ਐਂਟਰੀ ਕਰਾਵਾਂਗੇ। ਅਤੇ ਇੱਧਰ ਮਾਸਟਰ ਕੁਲਦੀਪ ਗੁਰੇ ਜੀ ਬੱਚਿਆਂ ਦੀ ਕਾਊਂਟਿੰਗ ਕਰਦੇ ਹੋਏ ਆ। ਮਾਸਟਰ ਜੀ, ਕਿਵੇਂ ਦਾ ਹੁਣ ਤੱਕ ਦਾ ਐਕਸਪੀਰੀਅੰਸ ਸਵੇਰ ਤੋਂ ਲੈ ਕੇ ਸ਼ਾਮ ਹੁਣ ਤੱਕ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਅਤੇ ਬੱਚਿਆਂ ਨੂੰ ਇਤਿਹਾਸ ਨਾਲ ਜੋੜਿਆ ਜਾ ਰਿਹਾ, ਐਨ ਆਰ I ਭਰਾਵਾਂ ਦਾ ਬਹੁਤ ਵਧੀਆ ਉਪਰਾਲਾ ਕੀਤਾ ਜਾ।
ਬਹੁਤ ਵਧੀਆ ਗੱਲ ਆ ਜੋੜਨਾ ਚਾਹੀਦਾ, ਸਮੇਂ ਦੀ ਲੋੜ ਆ, ਸਮੇਂ ਦੀ ਲੋੜ ਆ, ਬਹੁਤ ਵਧੀਆ ਉਪਰਾਲਾ ਵਾ।
ਹਾਂਜੀ ਹਾਂਜੀ, Thank you, thank you. ਉਹ ਲਾਈਨ ਬਣਾ ਕੇ ਜਾਇਓ, ਰੌਲਾ ਨਾ ਪਾਇਓ, ਲਾਈਨ ਬਣਾ ਕੇ।
ਆਪਾਂ ਕੰਧ ਟੱਪ ਜਾਂਗੇ ਹੋਰ ਕੀ।
ਇੱਥੋਂ ਬਹਿ ਕੇ ਨਿਗਾਹ ਮਾਰ ਲਾਂਗੇ, ਉਹ ਦੇਖ ਲਿਆ। ਫੋਨ ਨਹੀਂ ਫੜਨੀ ਦਾ ਫੋਟੋ ਖਿੱਚਣੀ ਆਪਾਂ।
ਇੱਧਰ ਹੋ, ਇੱਧਰ ਹੋ।
ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਤੰਬਾਕੂ ਵਗੈਰਾ ਨਾ ਹੋਵੇ, ਪਹਿਲੀ ਵਾਰ ਰੱਖਿਓ, ਕਿਸੇ ਵੀ ਤਰ੍ਹਾਂ ਦਾ ਨਸ਼ਾ ਨਾ ਹੋਵੇ, ਅੰਦਰ ਐਂਟਰੀ ਹੋਣੀ।
ਆਹੋ, ਦੇਖ ਲਓ ਵੀ ਆਪੋ ਆਪਣਾ ਪਹਿਲਾਂ ਹੀ ਬਾਹਰ ਰੱਖ ਲਓ ਭਰਾਵੋ।
ਹੈ ਤਾਂ ਨਹੀਂ ਜੀ ਤੰਬਾਕੂ ਵਗੈਰਾ ਤਾਂ ਨਹੀਂ ਹੈਗਾ। ਸੰਦੀਪ ਜੀ, ਆਹ ਮਨਦੀਪ ਜੀ ਉੱਧਰ ਚੈਕਿੰਗ ਕਰੋ।
किसी की जेब में तंबाकू ना हो।
ਲਓ ਜੀ, ਤੁਸੀਂ ਦੇਖ ਸਕਦੇ ਜੀ ਵਿਊ ਜੀ, ਦਾਸਤਾਨ ਏ ਸ਼ਹਾਦਤ। ਬਹੁਤ ਸੋਹਣਾ ਜਿਹੜਾ ਚੀਜ਼ਾਂ ਬਣਾਈਆਂ ਗਈਆਂ ਵਾ। ਅਸੀਂ ਐਂਟਰੀ ਕਾਊਂਟਰ ਤੋਂ ਐਂਟਰ ਹੋ ਚੁੱਕੇ ਹਾਂ ਤੇ ਉਹ ਸਾਡੇ ਬੱਚੇ ਜਾ ਰਹੇ ਆ ਮੂਹਰੇ ਮੂਹਰੇ। ਇਹ ਚੀਜ਼ਾਂ ਵਿਰਾਸਤ ਸਾਡੀਆਂ ਚੀਜ਼ਾਂ ਦਿਖਾਉਣ ਲਈ ਦੇਖੋ ਜੀ ਕਿੰਨਾ ਸੋਹਣਾ ਬਣਾਇਆ ਹੋਇਆ ਨਿਸ਼ਾਨ ਸਾਹਿਬ। ਇਹ ਚੀਜ਼ਾਂ ਜਿਹੜੀਆਂ ਵਿਰਾਸਤ ਸਾਡੀਆਂ ਬੱਚਿਆਂ ਨੂੰ ਦਿਖਾਉਣੀਆਂ ਚਾਹੀਦੀਆਂ ਜੀ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ, ਨਵੀਂ ਜਿਹੜੀ ਜਨਰੇਸ਼ਨ ਆ, ਉਹ ਅੱਜ ਕੱਲ੍ਹ ਮੋਬਾਈਲਾਂ ਦੇ ਇੰਨੇ ਹੀ ਵੱਸ ਪੈ ਚੁੱਕੀ ਆ ਕਿ ਉਹਨਾਂ ਨੂੰ ਇਤਿਹਾਸ ਬਾਰੇ ਕੁਛ ਵੀ ਨੌਲੇਜ ਨਹੀਂ ਹੈਗੀ। ਕਿਉਂਕਿ ਥੋੜ੍ਹਾ ਬਹੁਤਾ ਬੱਚਿਆਂ ਨੂੰ ਲੈ ਕੇ ਆਉਣਾ ਚਾਹੀਦਾ ਇਤਿਹਾਸ ਨਾਲ ਜੋੜਨ ਵਾਸਤੇ।
ਚਲੋ।
ਉਹ ਕਹਿੰਦੇ ਬੱਚਿਆਂ ਨੂੰ ਪਾਣੀ ਪਿਲਾ ਦਿਓ, ਵਾਸ਼ਰੂਮ ਵਗੈਰਾ ਲੈ ਜਾਓ।
ਇਹ ਹੁਣੇ ਤਾਂ ਕਰਕੇ ਆਏ ਸਾਰਾ ਕੁਝ।
ਟੈਂਕੀਆਂ ਟੁੰਕੀਆਂ ਖਾਲੀ ਕਰ ਲਓ ਆਪਣੀਆਂ। ਲਓ ਜੀ, ਬੱਚਿਆਂ ਨੂੰ, ਕਿਉਂਕਿ ਜਿਹੜਾ ਸ਼ੋਅ ਦੋ ਤਿੰਨ ਘੰਟੇ ਦਾ ਵਾ, ਇਸ ਕਰਕੇ ਬੱਚਿਆਂ ਨੂੰ ਪਾਣੀ ਪੂਣੀ ਪਿਲਾ ਰਹੇ ਆ ਵੀ ਬਾਅਦ ਵਿੱਚ ਪਾਣੀ ਨਾ ਮੰਗਣ।
ਸਤਵਿੰਦਰ ਹੈ ਇਹਦਾ ਨਾਂ। ਪੀਓ ਬਈ ਪਾਣੀ, ਗਵਾਈ ਨਹੀਂ, ਠੰਡਾ ਠੰਡਾ ਜਲ ਪੀਓ ਜੀ, ਠੰਡਾ ਠੰਡਾ ਜਲ ਪੀਓ ਜੀ।
ਆ ਓਏ ਉਧਰ ਬੈਠੀ ਹੈ।
ਪਾਣੀ ਪੂਣੀ ਰੱਜ ਕੇ ਪੀ ਲਿਓ, ਬਾਅਦ ਵਿੱਚ ਉੱਥੇ ਨਿਕਲ ਜਾਣਾ ਬਾਹਰ ਉਹਨਾਂ ਨੇ।
ਲੈ ਫੇਰ ਬਾਥਰੂਮ ਨੂੰ ਤੰਗ ਕਰਨਗੇ ਰੱਜ ਕੇ ਪੀ ਲਈ। ਵਿੱਚ ਹੀ ਆਉਣਗੇ ਬੋਲੀ ਜਾ। ਜਾਂ ਫੇਰ ਨਹੀਂ ਬਾਹਰ ਕੱਢਣੇ। ਤਾਂ ਹੀ ਕਹਿੰਦੀ ਵੀ ਜਦੋਂ ਬੋਲਦੀ ਹੁੰਦਾ ਉਦੋਂ ਉਹਦੇ ਮੂਹਰੇ ਕੈਮਰਾ ਕਰਿਆ ਕਰ, ਉਦੋਂ ਮੂੰਹ ਪਰੇ ਕਰ ਲੈਂਦੀ ਹੈ।
ਓਏ ਪੁੱਤ, ਅੱਛਾ, ਆਸੇ ਪਾਸੇ ਨਹੀਂ ਜਾਣਾ ਓਏ।
ਅਗਰ।
ਕਲਕੱਤੀ ਬਲਬੱਤੀ ਕਿੱਥੇ ਆਏ ਹੋ? ਹੈਂ? ਦਾਸਤਾਨ ਸ਼ਹਾਦਤ ਚਮਕੌਰ ਸਾਹਿਬ,
ਚਮਕੌਰ ਸਾਹਿਬ।
ਦਾਸਤਾਨ ਸ਼ਹਾਦਤ ਚਮਕੌਰ ਸਾਹਿਬ। ਇੰਜੋਏ ਕੀਤਾ ਪੂਰਾ ਟ੍ਰਿਪ, ਟੂਰ, ਯਾਤਰਾ?
ਹਾਂਜੀ।
ਬੋਰ ਤਾਂ ਨਹੀਂ ਹੋਈਆਂ? ਬੋਰ ਤਾਂ ਬਿਲਕੁਲ ਨਹੀਂ ਹੋਈਆਂ?
ਨਹੀਂ।
ਠੀਕ ਹੈ।
ਅੱਜ ਉੱਧਰ ਜਾ।
ਓਏ ਓਏ, ਹੈਲੋ, ਉਰੇ ਆ ਬੋਬੀ।
ਹੁਣ ਅੰਕਲ ਪਾਣੀ ਪੀਂਦੇ ਦੀ ਵੀਡੀਓ ਰਿਕਾਰਡ ਕਰਨੀ।
ਆ ਮੈਨੂੰ ਮਾੜਾ ਪਾਣੀ ਪੀ ਲੈਣ ਫੜੀ ਯਾਰ, ਆਹ ਹੀ ਫੜ।
ਪਾਣੀ ਪੀਣ ਦੀ ਵੀਡੀਓ ਰਿਕਾਰਡ ਕਰ। Veeru Gureh ਪੀਣ ਪਾਣੀ, ਬਹੁਤ ਠੰਡਾ ਠੰਡਾ ਪਾਣੀ।
ਹਾਂਜੀ
ਨਹੀਂ, ਮੇਰਾ ਪਾਣੀ ਪੀਣ ਲੱਗਿਆ।
ਆ ਦੇਖੋ ਜੀ, ਹੂੰ Veeru Gureh ਪਾਣੀ ਪੀ ਰਹੇ ਨੇ, ਬਹੁਤ ਮਹਾਨ ਕੰਮ ਕਰ ਰਹੇ ਨੇ।
ਹਾਂਜੀ ਜੀ,
Veeru Gureh ਪੀਂਦੇ ਨੇ ਪਾਣੀ, ਮਹਾਨ ਕੰਮ ਕਰਿੰਗ ਐਂਡ ਪਤਾ ਨਹੀਂ ਕੀ ਹੋਇੰਗ।
ਹਾਂਜੀ ਜੀ, ਬਹੁਤ ਜ਼ਿਆਦੇ। ਐਂਡ
ਆ ਦੇਖੋ ਜੀ, Veeru Gureh ਨੇ ਦੂਜਾ ਗਲਾਸ ਭਰ ਲਿਆ ਹੈ।
ਆ ਦੂਜਾ ਗਲਾਸ ਆ ਬਾਈ, ਤੇ ਹੁਣ ਤੀਜਾ ਵੀ ਤੀਜਾ ਗਲਾਸ ਵੀ ਪੀਣ ਚੱਲੇ।
ਬਾਕੀ ਮਿਹਨਤ ਬਹੁਤ ਕੀਤੀ ਹੈ ਇਹਨੇ ਇਹਨੇ ਅੱਜ ਸਾਰਾ ਦਿਨ ਲਾਈਵ ਚਲਾਇਆ ਹੈ। ਮੈਨੂੰ ਲੱਗਿਆ ਤੀਜਾ ਗਲਾਸ ਵੀ ਪੀਣਗੇ।
ਲਓ ਜੀ, ਹੁਣ ਸ਼ਾਨ ਨੂੰ ਮਿਲਾਵਾਂਗੇ ਤੁਹਾਨੂੰ ਅਸੀਂ। ਇਹ ਹਰਸ਼ਾਨ ਬਾਬਾ ਕੀ ਬੋਲਦਾ ਸੀ?
ਅਸੀਂ ਆ ਜੀ ਬਾਬਾ
ਕੀ ਬੋਲਦਾ ਸੀ ਬਾਬਾ?
ਬਾਬਾ ਬੋਲਦਾ ਸੀ, ਮੈਂ ਮਾੜੀ ਜਿਹੀ ਫੀਲ ਲੈ ਕੇ ਦੱਸਦਾ ਆਪਣੀ ਹੋਏ।
ਹਾਂ, ਫੀਲ ਲੈ ਕੇ ਤਾਂ ਆ ਗਿਆ।
ਅਸੀਂ ਪਾਰਟੀਸ਼ਨ ਨੂੰ ਜਮਾ ਵੀ ਕਬੂਲ ਨਹੀਂ ਕਰਦੇ, ਪਰ ਅਸੀਂ ਇਹ ਵੀ ਨਹੀਂ ਦੇਖ ਸਕਦੇ ਕਿ ਸਾਡੇ ਜਿੱਥੇ ਸਾਡੇ ਜਿੱਥੇ ਗੁਰੂ ਸਾਹਿਬਾਨ ਦੇ ਤੀਰਥ ਸਥਾਨ ਨੇ, ਸਾਡਾ ਜਿੱਥੇ ਖੂਨ ਵਹਿਆ ਹੈ, ਅਸੀਂ ਉਹਨੂੰ ਉਹ ਸਾਰਾ ਸਾਡਾ ਪੰਜਾਬ ਪਾਕਿਸਤਾਨ 'ਚ ਚਲਿਆ ਆਇਆ।
ਹੂੰ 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 ਓਕੇ ਓਕੇ,
ਇਹੋ ਜਿਹੀਆਂ ਗੱਲਾਂ ਕਰਦਾ ਸੀ ਬਾਬਾ।
ਬਹੁਤ ਖਾ ਕੇ ਮਾਰ ਲਓ ਥੋੜੀਏ, ਇਹਦੇ ਲਈ ਇਕੱਠੀ ਕਰਨੀ ਪੈਣੀ ਬਹੁਤ।
ਉਹ ਇੱਥੇ ਕਿੰਨੀ ਛਾਂ ਆ, ਇੱਥੇ ਆ ਜਾਓ ਓਏ, ਇੱਥੇ ਆ ਜਾਓ ਘਾਹ ਤੇ।
ਆਹੋ ਯਾਰ।
ਚਲੋ ਚਲੋ ਚਲੋ।
ਓਏ ਆ ਜਾਓ ਸਾਰੇ ਜਾਣੇ, ਉਰੇ ਆ ਜਾਓ ਘਾਹ ਤੇ।
ਪੂਰਾ ਫੁੱਲ ਇੰਜੋਇਮੈਂਟ ਕਰਦੇ ਜਵਾਕ। ਓਏ, ਸੱਟ ਨਾ ਖਾ ਲਿਓ, ਓਏ ਸੱਟ ਨਾ ਖਾ ਲਿਓ, ਜੱਪ ਜੱਪ ਪਿਆਰ ਨਾਲ। ਲਓ,
ਅੰਕਲ, ਵਲੌਗ ਕਦੋਂ ਆਉਣਾ ਇਹ?
ਬਲੌਗ ਤਾਂ ਕੱਲ ਨੂੰ ਪਾ ਦੇਣਾ, ਇਹਦਾ ਲਾਈਵ ਚੱਲਦਾ।
ਜਿਹੜੇ ਕੱਟ ਕੱਟ ਕੇ ਵੀਡੀਓ।
ਹਾਂ, ਉਹ ਕੱਲ ਨੂੰ ਪਾਉਂਗਾ। ਦੇਖੋ ਜੀ ਬੱਚੇ, ਸਾਡੇ ਜਿਹੜੇ ਮੇਨ ਪ੍ਰਧਾਨ ਸਾਹਿਬ ਆ ਸਾਡੇ ਹੁਣ ਆਏ ਆ ਜੀ। ਕੀ ਕਹਿਣਾ ਚਾਹੋਗੇ ਪ੍ਰਧਾਨ ਸਾਹਿਬ?
ਕੁਛ ਨਹੀਂ, ਕੁਛ।
ਹੈਂ, ਕੁਛ ਤਾਂ ਕਿ ਕੁਛ ਤਾਂ ਕਹਿਣਾ ਚਾਹੋ।
ਕਿਵੇਂ ਲੱਗਿਆ ਪ੍ਰਧਾਨ ਸਾਹਿਬ ਅੱਜ ਆਨੰਦਪੁਰ ਸਾਹਿਬ ਆ- ਜਾ ਕੇ?
ਬਹੁਤ ਵਧੀਆ।
ਕੀ ਦੇਖਿਆ ਤੂੰ ਉੱਥੇ?
ਵਾਧੂ।
ਕੀ ਤੂੰ ਉੱਥੇ ਲਿਆ ਕੀ ਹੈ?
ਲੈ ਰਹੇ।
ਕੜਾ ਕੁੜਾ ਦਿੱਤਾ?
ਹਾਂ।
ਕੜਾ ਦਿਖਾ, ਕਿਹੜਾ ਰੱਖਿਆ ਤੁਹਾਡਾ?
ਮੋਟੇ ਮੋਟੇ ਕੜੇ ਦਿੱਤੇ ਨੇ ਐਨ, ਕਹਿੰਦੇ ਆਪਦੀ ਸਿਹਤ ਅੜ ਗਏ,
ਆਪਣੀ ਸਿਹਤ ਰੱਖ ਕਹਿੰਦਾ ਕੜਾ ਲਿਆ ਇਹਦੇ। ਕਿਹੋ ਜਿਹਾ ਲਿਆ ਵਾ?
ਆਪਦੀ ਸਿਹਤ ਅੜ ਕੜਾ ਲਿਆ ਐਨ ਕਹਿੰਦੇ।
ਆਪਣੀ ਸਿਹਤ ਰੱਖ ਕੜਾ ਲਿਆ। ਦੇਖੋ ਜੀ, ਪੂਰਾ ਫਨ ਕਰਦੇ ਆ ਜਵਾਕ, ਪੂਰਾ ਐਨ ਐਂਟਰਟੇਨਮੈਂਟ, ਕਿਉਂਕਿ ਚਾਹੀਦਾ ਵਾ ਯਾਰ, ਕਿਉਂਕਿ ਇੱਦਾਂ ਦਾ ਨਾ ਮਾਹੌਲ ਕ੍ਰੀਏਟ ਕਰਨਾ ਬਹੁਤ ਜ਼ਰੂਰੀ ਆ, ਕਿਉਂਕਿ ਬੱਚਿਆਂ ਨੂੰ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਪੜ੍ਹਾਈ ਦੇ ਬੋਝ ਥੱਲੇ ਜਵਾਕ ਆ ਜਿਹੜੇ ਦੱਬ ਜਾਂਦੇ ਆ।
ਇਹਨਾਂ ਦੀ ਕੰਮ ਬੜਾ ਕਰ।
ਉਹ ਸਾਹਮਣੇ ਦੇਖੋ ਕਿਹੜਾ ਆਇਆ, ਉਹਦੇ ਆ ਜਾ, ਉਹਦੇ ਵਾਲੀ ਗੱਲ ਕਰਦੇ ਉਹਦੇ ਬਾਰੇ। ਉਹ ਸਾਹਮਣੇ ਦੇਖੋ ਕਿਹੜਾ ਬੈਠਾ ਜੀ। ਇਹ ਸਵੇਰੇ ਫੜ ਲਿਆ ਮਾਸਟਰ ਨੇ, ਇਹ ਮਾਸਟਰ ਨੇ ਸਵੇਰੇ ਫੜ ਲਿਆ, ਜਿਹੜਾ ਸਵੇਰੇ ਕੱਛੇ 'ਚ ਫੜ ਲਿਆ।
ਉਹ ਬੈਠਾ ਹੈ ਜਿਹੜਾ ਸਵੇਰੇ ਕੱਛੇ 'ਚ ਫਿਰਦਾ ਸੀ, ਉਹ ਬੈਠਾ ਹੈ। ਯਾਰ ਬੰਦਾ ਆਇਆ ਕਹਿੰਦੇ ਆ ਗਿਆ ਥਰੂ, ਆ ਗਿਆ ਥਰੂ, ਆ ਗਿਆ।
ਉਹ ਗੱਲ ਤਾਂ ਸੁਣ, ਹੈਲੋ, ਤੇਰੇ ਇੱਕ ਮਿੰਟ ਇੱਕ ਮਿੰਟ, ਤੇਰੇ ਡੈਡੀ ਦਾ ਬਰਥਡੇ ਤੈਨੂੰ ਪਤਾ ਨਹੀਂ ਅੱਜ? ਯਾਰ ਸ਼ਰਤ ਲਾ ਲੈ ਮੇਰੇ ਨਾਲ, ਜੇ ਤੇਰੇ ਡੈਡੀ ਦਾ ਬਰਥਡੇ ਹੋਇਆ ਫੇਰ ਅੱਜ।
ਲਾਈਏ ਫੋਨ ਚਾਚੇ ਨੂੰ।
ਚੱਲ ਲਾ ਫੋਨ ਯਾਰ, ਚਾਚੇ ਨੂੰ ਫੋਨ ਲਾ।
ਯਾਰ ਡੈਡੀ ਨੂੰ ਲਵਾਉਂਦੇ, ਡੈਡੀ ਨੂੰ।
ਮੇਰੇ ਮਾਰਾ ਨਹੀਂ
ਹਾਂ, ਆ ਦੇਖ ਹਮਾਰਾ ਰਾਜੂ ਦਾ ਮੁੰਡਾ ਹੈ, ਰਾਜੂ ਦਾ ਮੁੰਡਾ
ਚੱਲ ਤੇਰੇ ਡੈਡੀ ਦੇ ਪੱਕੀ ਗੱਲ ਤੇਰਾ ਬਰਥਡੇ ਹੈ ਤੇਰੇ ਡੈਡੀ ਦਾ ਅੱਜ। ਸ਼ਰਤ ਲਾ ਲੈ ਮੈਨੇ ਕਿੰਨੇ ਕਿੰਨੇ ਦੀ।
ਆ। ਰਾਜੂ ਡਾਕਟਰ ਦਾ ਹੈਗਾ ਅੱਜ ਹੈਪੀ ਬਰਥਡੇ, ਰਾਜੂ ਡਾਕਟਰ ਸਾਡੇ ਚਾਚੇ ਦਾ।
ਹਾਂ
ਹਾਂ ਹੈਗਾ।
ਹੈਗਾ ਬਰਥਡੇ ਨਾ ਅੱਜ, ਹੈਗਾ ਨਾ ਵੱਜ ਵੱਜ।
ਹਾਂਜੀ, ਅੱਜ ਸਾਡੇ ਚਾਚੇ ਦਾ ਹੈਪੀ ਬਰਥਡੇ ਆ।
ਇਹ ਪਾਰਟੀ ਦੇਣ ਦਾ ਮੇਰਾ ਮੰਨਦਾ ਨਹੀਂ ਲੈ
ਪਾਰਟੀ ਦੇ ਇੰਨਾ ਮਾਂ ਮੰਨਦਾ ਨਹੀਂ
ਅੱਜ ਇਹਦੇ ਡੈਡੀ ਦਾ ਹੈਪੀ ਬਰਥਡੇ ਆ।
ਹੈ।
ਯਾਰ, ਜੇ ਲਾਤਾ ਤੇ ਚਾਚਾ ਮੰਨ ਗਿਆ।
ਮੇਰਾ ਹੁਣ ਮੇਰਾ ਹੁਣ ਯਾਰ ਲਾਈਵ ਚੱਲਦਾ ਨਹੀਂ, ਮੈਂ ਫੋਨ ਲਾ ਦਿੰਦਾ। ਤੇ ਸਾਡਾ ਫੋਨ ਕਿਹਦਾ ਫੜ ਕੇ ਲੈ ਗਈ ਯਾਰ?
ਲਾਈਵ ਚਾਚੇ ਨੂੰ ਕਹੋ, ਚਾਚਾ ਜੀ ਜੇ ਤੁਸੀਂ ਦੇਖਦੇ ਹੋ ਕਮੈਂਟ 'ਚ ਦੱਸੋ ਹਾਂ ਜਾਂ ਨਾ। ਮੰਮਾ ਕੋਲ ਹੈ ਨੀ ਨੰਬਰ,
ਮੈਂ ਦੇਣਾ ਨੰਬਰ। ਪੱਕੀ ਗੱਲ, ਪਰ ਪਾਰਟੀ ਦੇਣੀ ਪੈਣੀ ਹੈ।
ਹਾਂ, ਇਹਦੇ ਡੈਡੀ ਦਾ ਅੱਜ ਹੈਪੀ
ਹਾਂ
ਨੰਬਰ ਹੈ ਨਹੀਂ ਮੰਮਾ ਕੋਲ।
ਬਰਥਡੇ, ਜਿਹਨਾਂ ਨੇ ਪਾਰਟੀ ਨਾ ਦਿੱਤੀ ਤੇ ਘਰੇ ਜਾਣਾ।
ਚੱਲ ਰਹਿਣ ਚੱਲ ਰਹਿਣ ਦੇ।
ਮੰਮੀ ਕੋਲ ਨੰਬਰ ਹੈ ਨਹੀਂ। ਬਚ ਗਿਆ ਤੂੰ, ਪਾਰਟੀ ਲੈਣੀ ਸੀ ਟਿਕਾ ਕੇ ਜੇ।
ਉਰੇ ਆ ਓ ਜਵਾਕੋ, ਮੈਂ ਤੁਹਾਨੂੰ ਇੱਕ ਗੁੱਡੀ ਨੂੰ ਦਿੰਨਾ।
ਕਦੀ ਵਾਟਰ ਕੋਲ ਆ ਨੰਬਰ।
ਖੜਾ ਹੋ, ਖੜਾ ਹੋ, ਖੜਾ ਹੋ।
ਅੱਜ ਅੱਜ ਗੁਰਿੰਦਰ ਵਾਲੀ ਪਾਰਟੀ ਢਾਬੇ ਤੇ,
ਅੱਜ ਗੁਰਿੰਦਰ ਵੱਲੋਂ ਪਾਰਟੀ ਆ, ਅੱਜ ਉਹਦੇ ਡੈਡੀ ਦਾ ਬਰਥਡੇ ਆ
ਢਾਬੇ ਤੇ ਰੋਟੀ ਗੁਰਿੰਦਰ ਵਾਲੀ
ਅੱਜ। ਅੱਜ ਹਾਂ ਦੀਪ ਜੋਤ ਹੈਗਾ ਆ।
ਦੀਪ ਜੋਤ ਵਾਲੀਓ। ਆਹ ਦੇਖੋ ਜੀ, ਸ਼ਕਲ ਦੇਖ ਲਓ ਚਾਚਾ।
ਤੇਰਾ ਨਾਮ ਤੇਰਾ ਨਾਮ ਕੀ ਆ?
ਚਾਚਾ ਗੁੱਸੇ ਨਾ ਕਰਾ ਦੀ ਉਹਨੇ।
ਦੀਪ। ਹਾਂ ਦੀ ਦੀਪ ਜੋਤ ਦੇ ਡੈਡੀ ਦਾ ਬਰਥਡੇ ਆ। ਨਹੀਂ ਪਤਾ ਬਾਤ ਸੱਚੀ ਗੱਲ ਆ।
ਗੁਰਿੰਦਰ ਆ ਚਾਚਾ।
ਗੁਰਿੰਦਰ ਆ। ਹੂੰ
ਐਂ ਕਹਿੰਦਾ ਪੂਰਾ ਮਾਹੌਲ ਬਣਿਆ ਪਿਆ ਹੈ।
ਉਹ ਜੁੜੇ ਨੂੰ ਹੱਥ ਲਾ, ਤੇਰੇ ਜੁੜਾ ਹੀ ਆ। ਤੈਨੂੰ ਦੱਸ ਦੇਣਾ ਫਿਰ ਮੈਂ ਤੇਰੇ ਨੂੰ ਲਾਇਆ।
ਫੁਰਸਤ ਦੇ ਪਲ ਜਿਹੜੀਆਂ ਆਰਾਮ ਕਰ ਰਹੀਆਂ ਮੈਡਮਾਂ। ਕੀ ਕਹਿਣਾ ਚਾਹੀਂਗਾ ਮੈਡਮ?
ਨਾ ਨਾ, ਪੁੱਠੀ ਗੱਲ ਕਰ। ਜਾਨ ਵੀਰੇ,
ਆਏ ਮੰਨੇ ਜਵਾਕ ਨੇ ਬੇਇੱਜ਼ਤੀ ਕਰਤੀ।
ਜਾਨ ਵੀਰੇ।
ਜਦੋਂ ਹਵਾ ਆਈ, ਜਦੋਂ ਹਵਾ ਆ ਗਈ।
ਹੁਣ ਆਪਾਂ ਅੰਦਰ ਜਾਵਾਂਗੇ,
ਹੂੰ ਹੁਣ ਆਪਾਂ ਕਿੱਥੇ ਜਾਵਾਂਗੇ?
ਅੰਦਰ ਦਾਸਤਾਨੇ ਸ਼ਹੀਦ ਦੇ
ਸ਼ਹਾਦਤ
ਅੰਦਰ ਜਾਣਾ ਅੰਦਰ।
ਹੈਂ
ਦੋ ਜਾਣੇ ਕਮੈਂਟ ਕਰ ਦੋ ਵੀਰੇ ਨੂੰ।
ਦੇਖ। ਹਾਂ ਕਿ ਚੱਲੀਆਂ, ਕਿ ਚੱਲੀਆਂ
ਕਿੱਥੇ ਚੱਲੀਆਂ?
ਉਧਰ ਕੀ ਆ?
ਉਧਰ ਕੀ ਆ?
ਓਏ ਹੌਲੀ ਹੌਲੀ, ਓਏ ਹੌਲੀ।
ਆ ਧੀਮੇ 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 ਧੀਮੇ।
ਕਿਹੜਾ?
ਗਿਆ, ਭੱਜ ਗਿਆ ਉਹ। ਕਿਹੜਾ ਸਕੂਲ ਹੈ ਜੀ?
ਇਹ ਸਰਕਾਰੀ ਪ੍ਰਾਇਮਰੀ ਸਕੂਲ ਗੁੜੇ ਹੈ ਜੀ।
ਜ਼ਿਲ੍ਹਾ ਕਿਹੜਾ?
ਇਹ ਜ਼ਿਲ੍ਹਾ ਲੁਧਿਆਣਾ ਹੀ ਆ, ਤਹਿਸੀਲ ਜਗਰਾਉਂ। ਹੁਣ ਕਿੱਥੇ ਚੱਲੇ ਜਵਾਕ? ਕਿੱਥੇ ਚੱਲੇ ਆ ਸਨ? ਕਿੱਥੇ ਚੱਲੇ ਜਵਾਕ?
ਜਵਾਕ ਦਾਸਤਾਨ ਸ਼ਹਾਦਤ ਦੇ ਅੰਦਰ।
ਫੇਮਸ।
ਤੈਨੂੰ ਕਹਿੰਦਾ ਗੁੱਡੂ ਬਗੈਰ ਲਾਏ ਦੁਕਾਨ ਹੈ ਦੀ ਪੂਰੀ ਮਸ਼ਹੂਰ ਆ ਉਰੇ। ਮੈਂ ਕੱਢਦਾ ਪੂਰਾ।
ਪੰਮ ਜ਼ੂਮ ਕਰ ਪੰਮ।
ਹੈਂ ਐ
ਐਨ ਕਹਿੰਦੇ ਪੰਮ ਦੀਆਂ ਚੱਪਲਾਂ ਚੱਕੀਆਂ ਜਾ ਚੁੱਕੀਆਂ ਐ।
ਕਿੰਨੇ ਦੀਆਂ ਸੀ? ਪੰਜ ਸੌ ਦੀਆਂ।
ਆ ਜਾਓ।
ਪੰਮ ਤੇ ਚੱਪਲਾਂ ਚੱਕੀਆਂ ਗਈਆਂ ਪੰਮ।
ਆ ਲਾਈਵ 'ਚ ਕਹਦੇ ਜਿਹਨੇ ਚੱਕੀਆਂ ਹੋਣਾ।
ਜਿਹਨੇ ਚੱਕੀ ਉਹ ਮੋੜ ਜੋ।
ਬਾਈ ਲਾਈਵ 'ਚ ਕਹਿੰਦੇ ਆ ਜਿਹਨੇ ਚੱਕੀਆਂ।
ਚੈਨਲ ਆ, ਚੈਨਲ ਆ ਤੁਹਾਡਾ ਜੀ?
ਹੂੰ।
ਹਾਂਜੀ,
ਕਿਹੜਾ?
ਬਾਈ
Veeru Gureh.
Veeru Gureh.
ਹਾਂਜੀ।
ਬਾਈ ਲਾਈਵ ਕਹਿੰਦੇ ਆ ਵੀ ਜਿਹਨੇ ਚੱਕਿਆ ਨਾ ਉਹ ਇਹਦੀਆਂ ਕੰਮ ਦੀਆਂ ਚੱਪਲਾਂ ਵਾਪਸ ਕਰ ਦੋ ਮੇਰੇ।